ਕਿ ਕੋਈ ਸ੍ਰੀ ਮੁਕਤਸਰ ਸਾਹਿਬ ਕਹੇ ਤੇ ਕੋਈ ਢਾਬ ਖਦਰਾਣੇ ਦੀ,
ਜਿੱਥੇ ਆ ਕੇ ਬੱਸ ਹੋਈ ਸੀ ਮੁਗਲਾਂ ਦੇ ਲਾਣੇ ਦੀ,
ਤੇ ਜਿੱਥੇ ਚਾਲੀ ਮੁਕਤਿਆਂ ਨੇ ਮੁਕਤੀ ਨੂੰ ਸਰ ਕੀਤਾ,
ਮੁਕਤੀ ਦਾ ਦਰ ਕਹਿ ਕੇ ਗੁਰੂ ਸਾਹਿਬ ਵਾਰ ਕੀਤਾ,
ਤੇ ਰੱਖਿਓ ਇਤਿਹਾਸ ਵਾਲਾ ਪੰਨਾ ਇਹ ਮੋੜ ਕੇ,
ਬੇਦਾਵਾ ਪਾੜਿਆ ਸੀ ਟੁੱਟੀ ਗੰਢੀ ਜੋੜ ਕੇ, ਟੁੱਟੀ ਗੰਢੀ ਜੋੜ
ਬੇਦਾਵਾ ਪਾੜਿਆ ਸੀ ਟੁੱਟੀ ਗੰਢੀ ਜੋੜ ਕੇ। ਵਿੱਚੋਂ ਪਿੰਡ ਸੁਣੀ ਦਾ ਪਿੰਡ ਸੁਣੀ ਦਾ ਲੱਲੀਆਂ,
ਉੱਥੋਂ ਦੇ ਦੋ ਬਲਦ ਸੁਣੀ ਤੇ ਗਲ ਵਿੱਚ ਉਹਨਾਂ ਦੇ ਟੱਲੀਆਂ,
ਬਈ ਭੱਜ ਭੱਜ ਕੇ ਉਹ ਮੱਕੀ ਬੀਜਦੇ ਗਿੱਠ ਗਿੱਠ ਲੱਗਣ ਛੱਲੀਆਂ।
ਮੇਲਾ ਮੁਕਤਸਰ ਦਾ ਦੋ ਮਟਿਆਰਾਂ ਦੇਖਣ ਚੱਲੀਆਂ,
ਕਿ ਮੇਲਾ ਮੁਕਤਸਰ ਦਾ ਦੋ ਮੁਟਿਆਰਾਂ ਚੱਲੀਆਂ। ਮੁਟਿਆਰ ਤਾਂ ਸਾਡੇ ਨਾਲ ਕੋਈ ਨਹੀਂ, ਕਹਿੰਦੇ ਨੇ ਕਿ ਔਖੇ ਵੇਲੇ ਯਾਰ ਖੜਦੇ ਕੰਮ ਆਉਣ ਨੱਸ ਤੇ ਪਰ ਅਸੀਂ ਹੋ ਕੇ ਤਿਆਰ ਸਜਾ ਕੇ ਦਸਤਾਰ ਤੇ ਚੜ ਗਏ ਦੀਪ ਵਾਲਿਆਂ ਦੀ ਬੱਸ।
ਆਉਣ ਸੁਨੱਖੀਆਂ ਨਾਰਾਂ। ਲਓ ਜੀ, ਦੀਪ ਵੀ ਚੜ ਗਿਆ ਦੀਪ ਵਾਲਿਆਂ ਦੀ ਬੱਸ। ਅੱਗੇ ਅਸੀਂ ਗੱਲਬਾਤ ਕਰਾਂਗੇ ਕੰਡਕਟਰ ਦੇ ਨਾਲ, ਜਿਹਦੇ ਨਾਲ ਅਸੀਂ ਗੱਲ ਕਰ ਰਹੇ ਹਾਂ ਵੀ ਚਾਰ ਟਿਕਟਾਂ ਦੇ ਦੇ ਖਦਰਾਣੇ ਦੀਆਂ ਢਾਬ ਦੀਆਂ।
ਲਓ ਜੀ, ਕੰਡਕਟਰ ਨੂੰ ਪਾਉਂਦੇ ਹੋਏ ਭੰਬਲਪੁਰ ਪਹੁੰਚ ਚੁੱਕੇ ਹਾਂ ਸ੍ਰੀ ਮੁਕਤਸਰ ਸਾਹਿਬ ਖਦਰਾਣੇ ਦੀ ਢਾਬ। ਮੇਲੇ ਦੇ ਵਿੱਚ ਬਹੁਤ ਜ਼ਿਆਦਾ ਰਸ਼ ਹੈ, ਸਾਨੂੰ ਵੀ ਜਿਹੜੀ ਬੱਸ ਤੋਂ ਪਿੱਛੇ ਉਤਰਨਾ ਪਿਆ। ਲਗਭਗ ਤਿੰਨ ਕਿਲੋਮੀਟਰ ਦੂਰ ਤੋਂ ਅਸੀਂ ਪੈਦਲ ਯਾਤਰਾ ਕਰਕੇ ਪਹੁੰਚੇ ਹਾਂ। ਪਹਿਲੀ ਜਿਹੜੀ ਸਟਾਲ ਆ ਦਸਤਾਰ ਸਿਖਲਾਈ ਕੈਂਪ ਦੀ ਲਾਈ ਹੋਈ ਸੀ ਨੌਜਵਾਨਾਂ ਨੇ। ਮੇਲੇ ਦੇ ਵਿੱਚ ਬਹੁਤ ਜ਼ਿਆਦਾ ਰਸ਼ ਆ, ਬਹੁਤ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ।
ਦੇਸ਼ਾਂ ਵਿਦੇਸ਼ਾਂ ਤੋਂ ਮਾਘੀ ਦੇ ਮੇਲੇ ਤੇ ਜਿਹੜੀਆਂ ਸੰਗਤਾਂ ਦਰਸ਼ਨ ਕਰਨ ਲਈ ਪਹੁੰਚਦੀਆਂ।
ਲਓ ਵੀ ਮਿੱਤਰੋ, ਜਿਹੜੀਆਂ ਇਹ ਸੰਗਤਾਂ ਤੁਸੀਂ ਜਾਂਦੀਆਂ ਦੇਖ ਰਹੇ ਹੋ, ਇਹ ਜਾਂਦੀਆਂ ਟਿੱਬੀਸਰ ਸਾਹਿਬ ਗੁਰਦੁਆਰਾ ਤੇ ਦਾਤਨਸਰ ਸਾਹਿਬ ਗੁਰਦੁਆਰਾ।
ਇੱਧਰ ਹੋ ਰਹੀ ਸੀ ਚੋਲਾ ਸਾਹਿਬ ਦੀ ਸੇਵਾ। ਕਤਾਰਾਂ ਵਿੱਚ ਸਜੇ ਸਿੰਘ ਬੜੇ ਸਤਿਕਾਰ ਨਾਲ ਚੋਲਾ ਸਾਹਿਬ ਪ੍ਰਾਪਤ ਕਰ ਰਹੇ ਸੀ।
ਉੱਥੇ ਸਮਾਨ ਇਹ ਵਿਕਦਾ ਨਹੀਂ ਹੈਗਾ, ਸਾਰਾ ਰੇਟ ਘੱਟ ਭਾਲਦੇ।
ਹੁਣ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਟਿੱਬੀ ਸਾਹਿਬ। ਗੁਰੂ ਗੋਬਿੰਦ ਦਾਨ ਨਾਲ ਸਲਾਹ ਕਰਕੇ ਇੱਥੇ ਪਹੁੰਚੇ। ਇੱਥੇ ਇੱਕ ਬਹੁਤ ਉੱਚਾ ਟਿੱਬਾ ਹੁੰਦਾ ਸੀ, ਗੁਰੂ ਸਾਹਿਬ ਜੀ ਨੇ ਆਪਣਾ ਆਸਣ ਇਸੇ ਜਗ੍ਹਾ ਤੇ ਲਗਾਇਆ ਸੀਗਾ। ਸਤਿਗੁਰਾਂ ਨੇ ਇਸੇ ਜਗ੍ਹਾ ਤੋਂ ਤੁਰਕਾਂ ਦੀਆਂ ਫੌਜਾਂ ਤੇ ਤੀਰ ਛੱਡੇ ਸਨ। ਔਰੰਗਜ਼ੇਬ ਦੀਆਂ ਫੌਜਾਂ, ਜੋ ਕਿ ਜਰਨੈਲ ਵਜ਼ੀਰ ਖਾਂ ਲੈ ਕੇ ਆਇਆ ਸੀਗਾ, ਉਹਨਾਂ ਨੂੰ ਵੀ ਪਿੱਠ ਦਿਖਾ ਕੇ ਭੱਜਣਾ ਪਿਆ। ਗੁਰੂ ਸਾਹਿਬ ਜੀ ਨੇ ਆਪਣੀ ਜਿੱਤ ਪ੍ਰਾਪਤ ਕੀਤੀ। ਇਸੇ ਜਗ੍ਹਾ ਤੋਂ ਸਤਿਗੁਰਾਂ ਨੇ ਸਿੰਘਾਂ ਦੀ ਮਹਾਨ ਕੁਰਬਾਨੀ ਦੇਖ ਕੇ ਮਾਝੇ ਦੇ ਸਿੰਘਾਂ ਦੀ ਟੁੱਟੀ ਗੰਢੀ ਅਤੇ ਵਰ ਬਖਸ਼ਿਸ਼ ਕੀਤੀ।
ਤੇ ਇਸੇ ਟਿੱਬੀ ਦੇ ਇਤਿਹਾਸ ਕਰਕੇ ਗੁਰਦੁਆਰੇ ਦਾ ਨਾਮ। ਸੰਗਤਾਂ ਜਦੋਂ ਵੀ ਮੁਕਤਸਰ ਸਾਹਿਬ ਆਉਂਦੀਆਂ ਨੇ ਮਾਘੀ ਦੇ ਮੇਲੇ ਤੇ ਜਾਂ ਕਿਸੇ ਹੋਰ ਮੌਕੇ ਮੁਕਤਸਰ ਸਾਹਿਬ ਆਉਂਦੀਆਂ ਨੇ, ਤਾਂ ਜਿਹੜਾ ਇਹ ਟਿੱਬੀ ਸਾਹਿਬ ਗੁਰਦੁਆਰੇ ਵਿੱਚ ਜ਼ਰੂਰ ਆਉਂਦੀਆਂ ਨੇ, ਜ਼ਰੂਰ ਮੱਥਾ ਟੇਕਣ ਆਉਂਦੀਆਂ ਨੇ।
ਹੁਣ ਅਸੀਂ ਪਹੁੰਚ ਚੁੱਕੇ ਹਾਂ ਦਾਤਨਸਰ ਗੁਰਦੁਆਰਾ ਸਾਹਿਬ। ਇੱਥੇ ਇਤਿਹਾਸ ਦੱਸਿਆ ਜਾਂਦਾ ਹੈ ਕਿ ਗੁਰੂ ਸਾਹਿਬ ਇੱਧਰ ਜੰਗਲ ਪਾਣੀ ਆਏ ਸੀਗੇ ਤਾਂ ਨੂਰਦੀਨ ਸ਼ਾਹ ਨੇ ਪਿੱਛੋਂ ਦੀ ਆ ਕੇ ਗੁਰੂ ਸਾਹਿਬ ਦੇ ਵਾਰ ਕੀਤਾ, ਤਾਂ ਗੁਰੂ ਸਾਹਿਬ ਨੇ ਉਹਨਾਂ ਦੇ ਗੜਬਾ ਮਾਰਿਆ ਮੱਥੇ ਦੇ ਵਿੱਚ।
ਤੇ ਇਸੇ ਹੀ ਜਗ੍ਹਾ ਤੇ ਨੂਰਦੀਨ ਖਾਨ ਨੂੰ ਸੋਧਾ ਲਾ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਨੂਰਦੀਨ ਖਾਨ ਦੀ ਜਿਹੜੀ ਕਬਰ ਆ, ਉਹ ਗੁਰਦੁਆਰਾ ਸਾਹਿਬ ਦੇ ਬਾਹਰ ਬਣੀ ਹੋਈ ਹੈ। ਜੋ ਵੀ ਸੰਗਤਾਂ ਇੱਥੇ ਆਉਂਦੀਆਂ ਨੇ ਤਾਂ ਨੂਰਦੀਨ ਦੀ ਜਿਹੜੀ ਕਬਰ ਦੇ ਉੱਤੇ ਜੁੱਤੀਆਂ ਦਾ ਜਿਹੜਾ ਮੀਂਹ ਆ, ਉਹ ਜ਼ਰੂਰ ਬਰਸਾ ਕੇ ਜਾਂਦੀਆਂ ਨੇ। ਪੰਜ ਪੰਜ ਚਾਰ ਚਾਰ ਜੁੱਤੀਆਂ ਜਿਹੜੀਆਂ ਜ਼ਰੂਰ ਸੇਵਾ ਵਜੋਂ ਜਿਹੜਾ ਨੂਰਦੀਨ ਤੇ ਪੈਂਦੀਆਂ ਨੇ। ਜਿਹੜੇ ਗੁਰਦੁਆਰੇ ਸਾਹਿਬ ਦਾ ਜਿਹੜਾ ਪੂਰਾ ਇਤਿਹਾਸ ਹੈ, ਉਹ ਅਸੀਂ ਸਕਰੀਨ ਦੇ ਉੱਪਰ ਚਲਾ ਦਿੱਤਾ ਹੈ। ਤੁਸੀਂ ਸਕਰੀਨਸ਼ਾਟ ਮਾਰ ਕੇ ਜਿਹੜਾ ਪੂਰਾ ਇਤਿਹਾਸ ਪੜ੍ਹ ਸਕਦੇ ਹੋ। ਤਾਂ ਇਹ ਸੀਗਾ ਜੀ ਸਾਡਾ ਅੱਜ ਦਾ ਵਲੌਗ। ਵੀਡੀਓ ਸਾਡੇ ਕੋਲੇ ਹੋਰ ਵੀ ਬਹੁਤ ਸੀ, ਪਰ ਇੱਕ ਹੀ ਵਲੌਗ ਦੇ ਵਿੱਚ ਇੰਨੀਆਂ ਵੀਡੀਓ ਐਡ ਕਰਦੇ ਤਾਂ ਜਿਹੜਾ ਵਲੌਗ ਬਹੁਤ ਲੰਮਾ ਹੋ ਜਾਣਾ ਸੀ। ਇਸ ਕਰਕੇ ਜਿਹੜੀ ਵਲੌਗ ਦੀ ਇੱਥੇ ਹੀ ਅਸੀਂ ਸਮਾਪਤੀ ਕਰਦੇ ਹਾਂ। ਜੋ ਹੋਰ ਵੀਡੀਓ ਦੇਖਣ ਲਈ, ਗੁਰੂ ਘਰਾਂ ਦੇ ਦਰਸ਼ਨ ਕਰਨ ਲਈ ਸਾਡੇ ਨਾਲ ਜੁੜੇ ਰਹੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਪੇਜ ਨੂੰ ਕਰ ਲਓ ਫੋਲੋ। ਧੰਨਵਾਦ।